ਆਪਣੇ ਕੋਲ ਇਦਾਂ ਦਾ ਇੰਟਰਫੇਸ ਆ ਰਿਹਾ। ਤੇ ਜਿੱਦਾਂ ਹੀ ਆਪਣੇ ਕੋਲੇ ਜਿੱਦਾਂ ਆ ਆ ਗਈ ਹੈ, ਆਪਾਂ ਇਹਨੂੰ ਐਕਸੈਪਟ ਕਰ ਸਕਦੇ ਹਾਂ ਜੇ ਕਰਨੀ ਹੋਵੇ ਤਾਂ। ਪਰ ਇਹ ਆਪਾਂ ਕਰ ਨਹੀਂ ਰਹੇ। ਕੋਲੇ ਜਿੱਦਾਂ ਆਹ ਦੇਖੋ, ਇਹ ਐਕਸੈਪਟ ਕਰ ਲਈ ਆਪਾਂ। ਤੇ ਇਹ ਇਹਨੂੰ ਮੈਸੇਜ ਕਰਤਾ ਕਸਟਮਰ ਨੂੰ। ਤੇ ਇਹ ਹੁਣ ਆਪਾਂ ਜਾਣਾ ਇਹਦੀ ਪਿਕਅਪ ਲੋਕੇਸ਼ਨ ਤੇ। ਪਿਕਅਪ ਲੋਕੇਸ਼ਨ ਆਪਣੇ ਨੇੜੇ ਹੀ ਹੈ। ਤੇ ਚਲੋ ਫਿਰ। ਆਪਾਂ ਕਸਟਮਰ ਦੀ ਲੋਕੇਸ਼ਨ ਤੇ ਜਾ ਰਹੇ ਹਾਂ ਪਿਕਅਪ ਲੋਕੇਸ਼ਨ ਤੇ। ਇਹ ਆਪਾਂ ਤਾਂ ਹੀ ਨਜ਼ਦੀਕ ਚੱਕੀ ਸੀ ਵੀ ਤੁਹਾਨੂੰ ਦੱਸਣਾ ਸੌਖਾ ਤਾਂ ਨੇੜੇ ਦੀ ਚੱਕੀ। ਆਪਾਂ ਜਿੱਦਾਂ ਹੁਣ ਆਪਾਂ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਤਾਂ ਸਭ ਤੋਂ ਪਹਿਲਾਂ ਕਲੋਜ਼ ਮੈਪ ਕਰਕੇ ਇਸ ਨੂੰ ਅਰਾਈਵ ਕਰ ਦੇਣਾ। ਅਰਾਈਵ ਕਨਫਰਮ ਕਰਕੇ ਉਸ ਤੋਂ ਬਾਅਦ ਇੱਥੋਂ ਕੰਟੈਕਟ ਕਸਟਮਰ ਇਹਨੂੰ ਆਪਾਂ ਮੈਸੇਜ ਭੇਜ ਸਕਦੇ ਹਾਂ। ਜੇ ਆਪਾਂ ਕਾਲ ਕਰਨੀ ਹੋਵੇ, ਇਹਨੂੰ ਕਾਲ ਵੀ ਕਰ ਸਕਦੇ ਹਾਂ। ਕਸਟਮਰ ਆਪਣੇ ਕੋਲ ਆਇਆ, ਆ ਕੇ ਚੁੱਕਿਆ ਤਾਂ ਆਪਾਂ।
Eight three five four
ਕਿੰਨਾ ਜੀ?
eight three five four ਹੋ ਗਿਆ ਠੀਕ ਹੋ ਗਿਆ।
ਹਾਂਜੀ। ਫਿਰ ਆਪਾਂ ਇਹਨੂੰ ਇਹਦੀ ਲੋਕੇਸ਼ਨ ਤੇ ਪਹੁੰਚ, ਆਪਾਂ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ। ਫਿਰ ਇਹਨੂੰ ਇੱਦਾਂ ਕਰਕੇ ਕੰਪਲੀਟ ਰਾਈਡ ਕਰ ਦੇਣਾ। ਬਸ ਜਿੱਦਾਂ ਆਪਾਂ ਇਹਦੇ ਵਾਲਟ 'ਚ ਪੈਸੇ ਲੈਣੇ ਹੋਣ ਤਾਂ ਜਨਰੇਟ ਕਿਊ ਆਰ ਕਰ ਸਕਦੇ ਹਾਂ, ਨਹੀਂ ਕਲੈਕਟ ਕੈਸ਼। ਕੈਸ਼ ਕਰ ਰਹੇ ਹੋ ਕਿ ਆਨਲਾਈਨ?
ਕੈਸ਼।
ਓਕੇ।
ਕਿੰਨੇ ਪੈਸੇ?
26 ਆਨਲਾਈਨ ਹੀ ਕਰ ਦਿੰਦੇ।
ਔਨਲਾਈਨ
ਦੇਖਿਓ,
ਨਹੀਂ ਨਹੀਂ ਅੰਕਲ ਰਹਿਣ ਦੋ। ਨਹੀਂ ਨਹੀਂ ਨਹੀਂ
ਇਹਨੂੰ ਆਪਾਂ ਕਲੈਕਟ ਕੈਸ਼ ਵੀ ਕਰ ਸਕਦੇ ਹਾਂ।
ਮੈਂ ਸਕੂਲ ਤੋਂ
ਜੇ ਆਪਾਂ ਇਹਨੂੰ ਵਾਲਟ 'ਚ ਪੈਸੇ ਰੱਖਣੇ ਆ ਤਾਂ ਜਨਰੇਟ ਕਿਊ ਆਰ ਤੋਂ ਵੀ ਕਰਵਾ ਸਕਦੇ ਹਾਂ।
ਔਨਲਾਈਨ ਕਰ ਦਿਆਂ।
ਕਰ ਦਿਓ। ਦੇਖੋ, ਇਹ ਆਪਾਂ ਆਨਲਾਈਨ ਕਰਵਾ ਰਹੇ ਹਾਂ। ਇਹ ਆਪਾਂ ਕਲੈਕਟ ਕੈਸ਼ ਕਰਤਾ ਕਿਉਂਕਿ ਉਹਨਾਂ ਕੋਲ ਉਹ ਹੈ ਨਹੀਂ ਸੀ, ਕਲੈਕਟ ਕਰਤਾ। ਤੇ ਇਹ ਤੋਂ ਬਾਅਦ ਰੇਟਿੰਗ ਕਰਨੀ ਹੁੰਦੀ ਆ, ਰੇਟਿੰਗ ਕਰਤੀ, ਡਨ। ਓਕੇ ਜੀ, ਹੁਣ ਆਪਾਂ ਨਵੇਂ ਆਰਡਰ ਦੀ ਵੇਟ ਕਰਦੇ ਹਾਂ।